ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਹਲਕਾ ਲੁਧਿਆਣਾ ਤੋਂ ਜਿਮਨੀ ਚੋਣ ਜਿਹੜੀ ਲੜ ਰਹੀ ਹੈ, ਹਲਕਾ ਪੱਛਮੀ ਤੋਂ ਜਿਮਨੀ ਚੋਣ ਤੋਂ ਬਾਹਰ ਹੋ ਗਈ ਹੈ। ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੈ Sanjiv Arora ਦੀ। ਗਰਾਊਂਡ ਲੈਵਲ ਦੀ ਰਿਪੋਰਟ ਆਮ ਆਦਮੀ ਪਾਰਟੀ ਦੀ ਹਲਕਾ ਲੁਧਿਆਣਾ ਪੱਛਮੀ ਤੋਂ ਜ਼ੀਰੋ ਹੈ। ਆਮ ਆਦਮੀ ਪਾਰਟੀ ਦੇ ਉਤਾਰੇ ਹੋਏ ਉਮੀਦਵਾਰ Sanjiv Arora, ਜੋ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਵੀ ਨੇ, ਲੇਕਿਨ ਇਧਰ Sanjiv Arora ਨੇ VOTING ਹੋਣ ਤੋਂ ਪਹਿਲਾਂ ਹੀ ਆਪਣੇ ਹੱਥ ਖੜ੍ਹੇ ਕਰ ਦਿੱਤੇ ਨੇ। ਭਾਰਤੀ ਜਨਤਾ ਪਾਰਟੀ ਨੇ ਹਾਲੇ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ। ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ। ਭਾਰਤੀ ਜਨਤਾ ਪਾਰਟੀ ਨੇ ਹਾਲੇ ਪੱਤੇ ਨਹੀਂ ਖੋਲ੍ਹੇ, ਲੇਕਿਨ ਗਰਾਊਂਡ ਦੀ ਰਿਪੋਰਟ ਜਿਹੜੀ ਹੈ Sanjiv Arora ਦੇ ਹੱਕ ਵਿੱਚ ਨਹੀਂ ਬੋਲ ਰਹੀ। ਆਮ ਆਦਮੀ ਪਾਰਟੀ ਦੇ ਮੌਜੂਦਾ ਹਲਕਾ ਆਗੂ, ਯਾਨੀ ਕਿ ਜਿਸ ਨੂੰ ਬਲਾਕ ਪ੍ਰਧਾਨ ਕਿਹਾ ਜਾਂਦਾ ਹੈ, ਉਹੀ ਆਪਣੀ ਪਾਰਟੀ ਦੇ ਖਿਲਾਫ ਚੋਣ ਪ੍ਰਚਾਰ ਕਰ ਰਹੇ ਨੇ। ਉਹਨਾਂ ਵੱਲੋਂ ਹੀ ਵੱਖ-ਵੱਖ ਚੈਨਲਾਂ ਉੱਤੇ ਇੰਟਰਵਿਊ ਦਿੱਤੀਆਂ ਜਾ ਰਹੀਆਂ ਨੇ। ਉਹ ਕਹਿੰਦੇ ਨੇ ਕਿ ਗੋਡੜੀਆਂ ਭਾਰ ਨਿਕਲੇਗਾ Sanjiv Arora ਹਲਕਾ ਲੁਧਿਆਣਾ ਪੱਛਮੀ ਤੋਂ। ਉਹਨਾਂ ਕਿਹਾ, ਇੱਕ ਪਾਸੇ ਪਰਮਵੀਰ ਸਿੰਘ ਸਿੱਧੂ ਵਾਲਾ ਮਾਮਲਾ, ਦੂਸਰੇ ਪਾਸੇ ਕਿਹੜਾ ਨਸ਼ਾ ਖਤਮ ਕੀਤਾ ਹੈ। ਬਦਲਾਵ ਦੇ ਨਾਮ ਤੇ ਵੋਟਾਂ ਜ਼ਰੂਰ ਪਾਈਆਂ ਸੀ, ਲੇਕਿਨ ਅਸੀਂ 3-4 ਸਾਲਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਲਈ ਵਰਕ ਕਰ ਰਹੇ ਹਾਂ ਤੇ ਫਿਰ ਸਾਨੂੰ ਕੀ ਦਿੱਤਾ? ਸਾਡਾ ਜਿਹੜਾ ਹੱਕ ਨਹੀਂ ਦਿੱਤਾ ਗਿਆ, ਯਾਨੀ ਕਿ ਸਾਨੂੰ ਕੋਈ ਅਹੁਦਾ ਨਹੀਂ, ਸਿਰਫ ਪ੍ਰਧਾਨ ਬਣਾ ਦਿੱਤਾ ਗਿਆ ਹਲਕਾ ਲੁਧਿਆਣਾ ਵੈਸਟ ਤੋਂ। ਲੇਕਿਨ Sanjiv Arora ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕੀ ਸਾਡੇ ਕੋਲੋਂ ਸਲਾਹ ਲਈ ਗਈ? ਉਹਨਾਂ ਕਿਹਾ, ਧੱਕਾ ਕੀਤਾ ਗਿਆ ਹੈ ਗੁਰਪ੍ਰੀਤ ਗੋਗੀ ਦੀ ਧਰਮ ਪਤਨੀ ਦੇ ਨਾਲ। ਅਸਲ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਸ ਨੂੰ ਉਤਾਰਨਾ ਚਾਹੀਦਾ ਸੀ, ਲੇਕਿਨ ਉਸ ਨੂੰ ਨਹੀਂ ਉਤਾਰਿਆ ਗਿਆ। ਕਿਉਂ? ਕਿਉਂਕਿ ਗੁਰਪ੍ਰੀਤ ਗੋਗੀ ਖੁਦ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਰਹੇ ਨੇ। ਗੁਰਪ੍ਰੀਤ ਗੋਗੀ ਦੇ ਰਿਸ਼ਤੇਦਾਰ ਧਰਮ ਪਤਨੀ ਨੂੰ ਧੱਕੇ ਨਾਲ ਅਹੁਦਾ ਦਿੱਤਾ ਗਿਆ। ਜਿਹੜੇ ਉਹਦੇ ਸਮਰਥਕ ਨੇ ਤੇ ਜਿਹੜੇ ਉਸ ਤੋਂ ਇਲਾਵਾ ਜਿਨ੍ਹਾਂ ਦੀ ਮੰਗ ਸੀ ਕਿ ਸਾਨੂੰ ਟਿਕਟ ਦਿੱਤੀ ਜਾਵੇ, ਉਹਨਾਂ ਸਾਰਿਆਂ ਵੱਲੋਂ ਅੰਦਰ ਖਾਤੇ ਦੂਸਰੀਆਂ ਪਾਰਟੀਆਂ ਦੀ ਸਪੋਰਟ ਕੀਤੀ ਜਾ ਰਹੀ ਹੈ। Sanjiv Arora ਗੋਲੜੀਆਂ ਲਾ ਕੇ ਨਿਕਲਣਗੇ, ਇਹ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਨੇ ਵੱਡਾ ਦਾਅਵਾ ਕਰ ਦਿੱਤਾ ਹੈ। ਵਿਵਾਦਾਂ ਵਿੱਚ ਘਿਰ ਗਏ ਨੇ Sanjiv Arora, ਕਿਉਂਕਿ ਜਿਹੜੇ ਪਰਮਵੀਰ ਸਿੰਘ ਸਿੱਧੂ ਹੈ ਜਿਹੜਾ, ਉਸ ਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕੀਤਾ ਹੈ, ਲੇਕਿਨ ਉਸ ਉੱਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ। ਕਤਲ ਹੋ ਇੱਕ ਟੈਨਸ਼ਨ ਦੇ ਵਿੱਚ ਜਿਹੜਾ ਹੈ ਡੈਥ ਹੋ ਗਈ ਸੀ ਇੱਕ ਅਮਰੀਤ ਸਿੰਘ, ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਰਕਾਰੀ ਮੁਲਾਜ਼ਮ ਹੈ। ਇੱਧਰ ਪਰ ਉਪਕਾਰ ਘੁੰਮਣ ਤੇ ਭਾਰਤ ਭੂਸ਼ਣ ਆਸ਼ੂ ਲਗਾਤਾਰ ਚੋਣਾਂ ਦੇ ਵਿੱਚ ਬੜ੍ਹਤ ਬਣਾਉਂਦੇ ਨਜ਼ਰ ਆ ਰਹੇ ਨੇ, ਯਾਨੀ ਕਿ ਗਰਾਊਂਡ ਲੈਵਲ ਦੀ ਰਿਪੋਰਟ ਹਲਕਾ ਲੁਧਿਆਣਾ ਪੱਛਮੀ ਤੋਂ ਜ਼ੀਰੋ ਹੋ ਗਈ ਹੈ ਆਮ ਆਦਮੀ ਪਾਰਟੀ ਦੀ। ਇਹ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਹਲਕਾ ਪੱਛਮੀ ਤੋਂ ਵੱਡਾ ਖੁਲਾਸਾ ਕੀਤਾ ਗਿਆ ਹੈ। ਧੰਨਵਾਦ।